ਪੰਜਾਬ ਦੇ ਵਿੱਚ ਕੋਈ ਵੀ ਦਿਨ ਅਜਿਹਾ ਨਹੀਂ ਹੁੰਦਾ ਜਦੋਂ ਕੋਈ ਵਾਰਦਾਤ ਨਾ ਹੋਵੇ, ਕੋਈ ਕਤਲ ਨਾ ਹੋਵੇ, ਕੋਈ ਲੁੱਟ-ਖੋਹ ਦੀ ਵਾਰਦਾਤ ਜਿਹੜੀ ਆ ਉਹ ਸਾਹਮਣੇ ਨਾ ਆਏ। ਅਕਸਰ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਲੋਕ ਅਰਦਾਸਾਂ ਕਰਕੇ ਸੌਂਦੇ ਨੇ ਕਿ ਅਗਲਾ ਦਿਨ ਜਿਹੜਾ ਚੜ੍ਹੇ ਉਸ ਦੇ ਵਿੱਚ ਕੋਈ ਵੀ ਇਸ ਤਰੀਕੇ ਦੀ ਘਟਨਾ ਨਾ ਵਾਪਰੇ। ਪਰ ਪੰਜਾਬ ਦੇ ਵਿੱਚ ਲੁਟੇਰਿਆਂ ਦੇ ਹੌਸਲੇ ਬੁਲੰਦ ਹੋ ਚੁੱਕੇ ਨੇ, ਕਤਲ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ ਤੇ ਹੁਣ ਇੱਕ ਫਿਲਮੀ ਸਟਾਈਲ ਦੇ ਵਿੱਚ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਮੋਹਾਲੀ ਦੇ ਵਿੱਚ ਇਹ ਲੁੱਟ ਹੋਈ ਹੈ, ਵੱਡੀ ਲੁੱਟ ਇਸ ਨੂੰ ਕਿਹਾ ਜਾ ਸਕਦਾ ਹੈ ਕਿਉਂਕਿ ਕੈਸ਼ ਦੇ ਨਾਲ ਭਰਿਆ ਬੈਗ ਲੈ ਕੇ ਲੁਟੇਰੇ ਫਰਾਰ ਹੋ ਜਾਂਦੇ ਨੇ। ਅੱਖਾਂ ਦੇ ਵਿੱਚ ਲਾਲ ਮਿਰਚਾਂ ਪਾ ਕੇ ਵਿਅਕਤੀ ਨੂੰ ਅੰਨਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਉਸ ਦੇ ਕੋਲੋਂ ਇਹ ਕੈਸ਼ ਦਾ ਭਰਿਆ ਬੈਗ ਲਿਜਾਇਆ ਜਾਂਦਾ ਹੈ। ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਵੱਡੀ ਗੱਲ ਹੈ ਕਿ ਦਿਨ ਦਿਹਾੜੇ ਇਹ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਮੋਹਾਲੀ ਦੇ ਫੇਜ਼ ਸੱਤ ਦੇ ਵਿੱਚ ਬੀਤੇ ਦਿਨ ਇਹ ਵਾਰਦਾਤ ਹੋਈ ਹੈ। ਕਿਸ ਤਰੀਕੇ ਦੇ ਨਾਲ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਤੇ ਲੁਟੇਰੇ ਕਿਸ ਤਰੀਕੇ ਦੇ ਨਾਲ ਫਰਾਰ ਹੋ ਰਹੇ ਨੇ, ਸੀਸੀਟੀਵੀ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਵਾਂਗੇ। ਇੱਥੇ ਇਹ ਵੀ ਸਵਾਲ ਖੜੇ ਹੁੰਦੇ ਨੇ ਕਿ ਜਿਹੜੇ ਲੋਕ ਇੱਥੇ ਮੂਕ ਦਰਸ਼ਕ ਬਣ ਕੇ ਬੈਠੇ ਨੇ, ਇਹਨਾਂ ਦੇ ਵੱਲੋਂ ਇਹਨਾਂ ਲੁਟੇਰਿਆਂ ਨੂੰ ਫੜਨ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ ਗਈ? ਕਿਉਂਕਿ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਜੋ ਦੋ ਬੰਦੇ ਨੇ ਭੱਜ ਰਹੇ ਨੇ, ਪਿੱਛੇ ਇੱਕ ਵਿਅਕਤੀ ਇਹਨਾਂ ਦੇ ਪਿੱਛੇ ਭੱਜ ਰਿਹਾ ਹੈ, ਪਰ ਇੱਥੇ ਕਈ ਲੋਕ ਨੇ। ਦੁਪਹਿਰ ਦਾ ਵੇਲਾ ਹੈ, ਪਰ ਕਿਸੇ ਦੇ ਵੱਲੋਂ ਵੀ ਕੋਸ਼ਿਸ਼ ਵੀ ਨਹੀਂ ਕੀਤੀ ਗਈ ਕਿ ਇਹਨਾਂ ਨੂੰ ਕਿਤੇ ਫੜਿਆ ਜਾ ਸਕੇ। ਤਾਂ ਮੋਹਾਲੀ ਦੇ ਵਿੱਚ ਇਹ ਲੁੱਟ ਦੀ ਵਾਰਦਾਤ ਹੋਈ ਹੈ। ਕਰੀਬ ਚਾਰ ਲੱਖ ਰੁਪਇਆ ਬੈਗ ਦੇ ਵਿੱਚ ਸੀ ਤੇ ਲੁਟੇਰੇ ਇੱਥੋਂ ਲੁੱਟ ਕੇ ਫਰਾਰ ਹੋ ਜਾਂਦੇ ਨੇ। ਜੋ ਮਾਲਕ ਨੇ ਉਹਨਾਂ ਦੇ ਵੱਲੋਂ ਇਸ ਬਾਬਤ ਐਫ ਆਈ ਆਰ ਵੀ ਦਰਜ ਕਰਵਾਈ ਗਈ ਹੈ। ਹੁੰਦਾ ਕੀ ਹੈ ਉਹ ਵੀ ਤੁਹਾਨੂੰ ਦੱਸਦੇ ਹਾਂ। ਦਰਅਸਲ ਕੈਸ਼ ਦੇ ਨਾਲ ਭਰਿਆ ਹੋਇਆ, ਜਿਸ ਦੇ ਵਿੱਚ ਕਰੀਬ ਜੋ ਅਮਾਉਂਟ ਦੀ ਗੱਲ ਕੀਤੀ ਜਾਵੇ ਚਾਰ ਲੱਖ ਕੈਸ਼ ਸੀਗਾ। ਏਟੀਐਮ ਦੇ ਵਿੱਚ ਡਿਪੋਜ਼ਿਟ ਕਰਾਉਣ ਦੇ ਲਈ ਬੰਦਾ ਆਂਦਾ ਹੈ, ਉਹ ਏਟੀਐਮ ਦੇ ਵਿੱਚ ਪੈਸੇ ਜਮ੍ਹਾਂ ਕਰਵਾ ਰਿਹਾ ਹੁੰਦਾ ਹੈ ਤੇ ਇਸੇ ਦਰਮਿਆਨ ਇਹ ਦੋ ਵਿਅਕਤੀ ਜਿਹੜੇ ਤੁਸੀਂ ਸੀਸੀਟੀਵੀ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਜੋ ਭੱਜਦੇ ਹੋਏ ਤੁਸੀਂ ਦੇਖ ਰਹੇ ਹੋ, ਇਹ ਏਟੀਐਮ ਦੇ ਵਿੱਚ ਜਾਂਦੇ ਨੇ। ਇਹਨਾਂ ਦੇ ਵੱਲੋਂ ਜੋ ਬੰਦਾ ਏਟੀਐਮ ਦੇ ਵਿੱਚ ਪੈਸੇ ਜਮ੍ਹਾਂ ਕਰਵਾ ਰਿਹਾ ਹੁੰਦਾ ਹੈ, ਉਸ ਦੀ ਅੱਖਾਂ ਦੇ ਵਿੱਚ ਲਾਲ ਮਿਰਚਾਂ ਜਿਹੜੀਆਂ ਨੇ ਉਹ ਸਪਰੇਅ ਕੀਤੀਆਂ ਜਾਂਦੀਆਂ ਨੇ ਤਾਂ ਜੋ ਵਿਅਕਤੀ ਨੂੰ ਕੁਝ ਨਜ਼ਰ ਨਾ ਆਵੇ ਤੇ ਇਸੇ ਦਰਮਿਆਨ ਉਸ ਦੇ ਹੱਥਾਂ ਦੇ ਵਿੱਚੋਂ ਜੋ ਕੈਸ਼ ਦਾ ਭਰਿਆ ਬੈਗ ਸੀਗਾ ਉਹ ਲੁੱਟ ਕੇ ਖੋਹ ਕੇ ਇਹ ਭੱਜ ਜਾਂਦੇ ਨੇ।
ਨਹੀਂ ਨਹੀਂ, ਉਹ ਫਿਰ ਸਾਰਾ ਹੀ ਟਾਈਮ ਛੱਡੋ।
ਤਾਂ ਸੀਸੀਟੀਵੀ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਕ ਵਿਅਕਤੀ ਨੇ ਹੈਲਮੇਟ ਪਾਇਆ ਹੋਇਆ ਹੈ, ਜਦਕਿ ਦੂਜਾ ਵਿਅਕਤੀ ਉਸ ਦੇ ਪਿੱਛੇ ਭੱਜ ਰਿਹਾ ਅਤੇ ਪਿੱਛੇ ਇੱਕ ਹੋਰ ਵਿਅਕਤੀ ਭੱਜਦਾ ਹੋਇਆ ਨਜ਼ਰ ਆ ਰਿਹਾ ਹੈ।
ਕੋਈ ਨਾ, ਦੁਬਾਰਾ ਦੁਬਾਰਾ ਬੰਦ ਕਰੋ।
ਤਾਂ ਮੋਹਾਲੀ ਦੇ ਵਿੱਚ ਇਹ ਘਟਨਾ ਵਾਪਰੀ ਹੈ, ਫੇਜ਼ ਸੱਤ ਦੀ ਇਹ ਘਟਨਾ ਹੈ।
ਰਾਤ ਨੂੰ ਫਿਰ ਬਾਹਲਾ ਕਰਦੇ ਨੇ ਘਰ ਵਿੱਚ ਜਾ ਕੇ ਕਈ ਗੋਲ ਕਰਕੇ ਚਲੇ ਜਾਂਦੇ ਘਰ।
ਬੀਤੇ ਦੁਪਹਿਰ ਢਾਈ ਵਜੇ ਦਾ ਸਮਾਂ ਸੀ ਜਦੋਂ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ। ਸੀਸੀਟੀਵੀ ਕੈਮਰਿਆਂ ਦੇ ਵਿੱਚ ਪੂਰੀ ਘਟਨਾ ਕੈਦ ਹੋਈ ਹੈ। ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਐਫ ਆਈ ਆਰ ਦਰਜ ਕਰ ਲਈ ਗਈ ਹੈ ਤੇ ਜੋ ਲੁਟੇਰੇ ਨੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ।
ਹਾਂ ਹਾਂ, ਹੋਰ ਹੂੰ ਹੂੰ।
ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਇਹਨਾਂ ਦੀ ਜਿਹੜੀ ਪਛਾਣ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਉਂਕਿ ਇੱਕ ਦੇ ਵੱਲੋਂ ਹੈਲਮਟ ਪਾਇਆ ਗਿਆ ਜਦਕਿ ਦੂਜੇ ਦੇ ਵੱਲੋਂ ਕਿਸੇ ਤਰੀਕੇ ਦੇ ਨਾਲ ਆਪਣੇ ਫੇਸ ਨੂੰ ਕਵਰ ਨਹੀਂ ਕੀਤਾ ਗਿਆ।
ਹਾਂ ਹਾਂ, ਐਨ ਵਧੀਆ। ਠੀਕ ਹੈ, ਐਨ ਵਧੀਆ ਬਣਦਾ। ਹਾਂ ਹਾਂ, ਉੱਥੇ ਸੇਲ ਕਰੀ ਬੰਦ ਲਾਈ ਵੀ ਰਹਿਣੀ ਹੈ ਨਾ ਫਿਰ।
ਉਸ ਵਿਅਕਤੀ ਦੀ ਤਸਵੀਰ ਜਿਹੜੀ ਹੈ ਸਾਫ਼ ਕੈਮਰਿਆਂ ਦੇ ਵਿੱਚ ਕੈਦ ਹੋਈ ਹੈ। ਪਰ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਕਿੱਥੇ ਹੈ, ਕਿਉਂਕਿ ਕਾਨੂੰਨ ਵਿਵਸਥਾ ਦਾ ਜਨਾਜ਼ਾ ਪੰਜਾਬ ਦੇ ਵਿੱਚ ਨਿਕਲ ਚੁੱਕਾ ਹੈ।
ਕਤਲ ਹੋ ਰਹੇ ਨੇ, ਲੁੱਟ ਖੋਹਾਂ ਹੋ ਰਹੀਆਂ ਨੇ, ਲੋਕ ਆਪਣੇ ਘਰਾਂ ਦੇ ਵਿੱਚ ਸੁਰੱਖਿਅਤ ਨਹੀਂ। ਤੇ ਹੁਣ ਤੇ ਇਹ ਬੰਦਾ ਏਟੀਐਮ ਦੇ ਵਿੱਚ ਪੈਸੇ ਜਿਹੜਾ ਹੈ ਉਹ ਜਮ੍ਹਾਂ ਕਰਵਾਉਣ ਦੇ ਲਈ ਆਇਆ ਸੀ ਤੇ ਏਟੀਐਮ ਦੇ ਵਿੱਚ ਹੀ ਇਹ ਵੱਡੀ ਲੁੱਟ ਦੀ ਵਾਰਦਾਤ ਜਿਹੜੀ ਹੈ ਉੱਥੇ ਵਾਪਰ ਜਾਂਦੀ ਹੈ। ਤਾਂ ਇਸ ਬਾਬਤ ਜੋ ਗੁਰਜੋਤ ਸਿੰਘ ਸੀ, ਉਹਨਾਂ ਦੇ ਵੱਲੋਂ ਐਫ ਆਈ ਆਰ ਵੀ ਦਰਜ ਕਰਵਾਈ ਗਈ ਹੈ, ਕਿਉਂਕਿ ਜੋ ਵਿਅਕਤੀ ਇੱਥੇ ਪੈਸੇ ਜਮ੍ਹਾਂ ਕਰਵਾਉਣ ਆਇਆ ਸੀ ਉਹ ਇੱਕ ਕਰਮਚਾਰੀ ਸੀ ਤੇ ਜੋ ਗੁਰਜੋਤ ਸਿੰਘ ਉਹ ਮਾਲਕ ਸੀ, ਜਿਨ੍ਹਾਂ ਦੀ ਇੱਕ ਟੈਲੀਲਿੰਕ ਨਾਮ ਦੀ ਕੰਪਨੀ ਹੈ। ਉਹਨਾਂ ਦੇ ਵੱਲੋਂ ਐਫ ਆਈ ਆਰ ਦਰਜ ਕਰਵਾਈ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਦੋ ਵਿਅਕਤੀ ਏਟੀਐਮ ਦੇ ਵਿੱਚ ਦਾਖਲ ਹੁੰਦੇ ਨੇ ਜਦੋਂ ਉਹਨਾਂ ਦਾ ਮੁਲਾਜ਼ਮ ਜਿਹੜਾ ਹੈ ਉਹ ਉੱਥੇ ਪੈਸੇ ਜਮ੍ਹਾਂ ਕਰਵਾ ਰਿਹਾ ਹੁੰਦਾ ਹੈ ਤੇ ਇਸੇ ਦਰਮਿਆਨ ਉਸ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ। ਉਸ ਦੀ ਅੱਖਾਂ ਦੇ ਵਿੱਚ ਲਾਲ ਮਿਰਚਾਂ ਜਿਹੜੀਆਂ ਨੇ ਉਹ ਸਪਰੇਅ ਕੀਤੀਆਂ ਜਾਂਦੀਆਂ ਨੇ। ਅਕਸਰ ਇਸ ਤਰੀਕੇ ਦੀਆਂ ਘਟਨਾਵਾਂ ਫਿਲਮਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਫਿਲਮੀ ਸਟਾਈਲ ਦੇ ਵਿੱਚ ਲੁੱਟ ਹੁੰਦੀ ਹੈ ਤੇ ਹੁਣ ਅਜਿਹਾ ਹੀ ਹਕੀਕਤ ਦੇ ਵਿੱਚ ਹੋਇਆ ਹੈ ਪੰਜਾਬ ਦੇ ਵਿੱਚ, ਜਿੱਥੇ ਮੋਹਾਲੀ ਦੇ ਫੇਜ਼ ਸੱਤ ਦੇ ਵਿੱਚ ਇਹ ਘਟਨਾ ਵਾਪਰੀ ਹੈ। ਪਰ ਇਸ ਤੋਂ ਵੱਡੇ ਸਵਾਲ ਇਹ ਖੜੇ ਹੋ ਰਹੇ ਨੇ ਕਿ ਜਦੋਂ ਦੋ ਵਿਅਕਤੀ ਭੱਜ ਰਹੇ ਨੇ, ਕੁਝ ਲੋਕ ਉੱਥੇ ਖੜੇ ਨੇ, ਉਹਨਾਂ ਦੇ ਵੱਲੋਂ ਇੱਕ ਵਾਰ ਵੀ ਕੋਸ਼ਿਸ਼ ਨਹੀਂ ਕੀਤੀ ਗਈ ਕਿ ਇਹਨਾਂ ਵਿੱਚੋਂ ਕਿਸੇ ਇੱਕ ਨੂੰ ਫੜਿਆ ਜਾ ਸਕੇ। ਹਾਲਾਂਕਿ ਤਸਵੀਰਾਂ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਬੰਦੇ ਭੱਜ ਰਹੇ ਨੇ ਤੇ ਪਿੱਛੇ ਉਹ ਵਿਅਕਤੀ ਵੀ ਭੱਜ ਰਿਹਾ ਹੈ। ਜੋ ਐਫ ਆਈ ਆਰ ਹੈ ਉਸ ਦੇ ਵਿੱਚ ਇਹੀ ਜਾਣਕਾਰੀ ਦਿੱਤੀ ਗਈ ਹੈ ਕਿ ਏਟੀਐਮ ਦੇ ਵਿੱਚ ਦੋ ਬੰਦੇ ਆਂਦੇ ਨੇ, ਜਦੋਂ ਉਹਨਾਂ ਦਾ ਕਰਮਚਾਰੀ ਬੈਂਕ ਦੇ ਵਿੱਚ ਜੋ ਵਿੱਕੂ ਕੁਮਾਰ ਨਾਮ ਦੱਸਿਆ ਜਾ ਰਿਹਾ ਪੈਸੇ ਜਮ੍ਹਾਂ ਕਰਵਾ ਰਿਹਾ ਹੁੰਦਾ ਹੈ, ਉਸ ਦੀ ਅੱਖਾਂ ਦੇ ਵਿੱਚ ਸਪਰੇਅ ਕੀਤਾ ਜਾਂਦਾ ਹੈ ਤੇ ਹੱਥ ਦੇ ਵਿੱਚੋਂ ਬੈਗ ਖੋਹ ਕੇ ਇਹ ਫਰਾਰ ਹੋ ਜਾਂਦੇ ਨੇ। ਉਸ ਦੀ ਹਾਲਤ, ਜੋ ਕਰਮਚਾਰੀ ਹੈ ਉਸ ਦੀ ਹਾਲਤ ਜਿਹੜੀ ਹੈ ਸੁਧਾਰ ਹੈ, ਪਰ ਇਸ ਵੇਲੇ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ। ਤਾਂ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਇਹ ਘਟਨਾ ਵਾਪਰੀ ਹੈ, ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ ਤੇ ਹੁਣ ਸੀਸੀਟੀਵੀ ਦੇ ਆਧਾਰ ਤੇ ਹੀ ਇਹਨਾਂ ਲੁਟੇਰਿਆਂ ਦੀ ਭਾਲ ਕੀਤੀ ਜਾ ਰਹੀ ਹੈ। ਪਰ ਦਿਨ ਦਿਹਾੜੇ ਚਿੱਟੇ ਦਿਨ ਕਿਸ ਤਰੀਕੇ ਦੇ ਨਾਲ ਲੁੱਟ ਖੋਹਾਂ ਪੰਜਾਬ ਦੇ ਵਿੱਚ ਹੋ ਰਹੀਆਂ ਨੇ, ਲੁਟੇਰੇ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਹੌਸਲੇ ਬੁਲੰਦ ਹੋ ਚੁੱਕੇ ਨੇ, ਕਾਨੂੰਨ ਵਿਵਸਥਾ ਕਿੱਥੇ ਨੇ, ਵੱਡੇ ਸਵਾਲ ਇੱਥੇ ਖੜੇ ਹੋ ਰਹੇ ਨੇ, ਕਿਉਂਕਿ ਕਿਤੇ ਨਾ ਕਿਤੇ ਕਾਨੂੰਨ ਵਿਵਸਥਾ ਨੂੰ ਠੇਂਗਾ ਦਿਖਾਇਆ ਜਾ ਰਿਹਾ ਕਿ ਉਹਨਾਂ ਦੇ ਵਿੱਚ ਕਾਨੂੰਨ ਦਾ ਕੋਈ ਖੌਫ, ਕੋਈ ਡਰ ਨਜ਼ਰ ਨਹੀਂ ਆ ਰਿਹਾ। ਜਿੱਥੇ ਲੁਟੇਰੇ ਏਟੀਐਮ ਦੇ ਵਿੱਚ ਦਾਖਲ ਹੋ ਕੇ ਬੰਦੇ ਦੇ ਹੱਥੋਂ ਪੈਸਿਆਂ ਦੇ ਨਾਲ ਭਰਿਆ ਇਹ ਬੈਗ ਲੁੱਟ ਕੇ ਫਰਾਰ ਹੋਏ ਨੇ।